ਸਾਡੇ ਵੀ ਹੋ ਕੇ ਹਟੀ ਆ ਪਰਸੋਂ ਪਰਸੋਂ ਦੀ ਲੜਾਈ ਪਰਸੋਂ ਦੀ ਲੜਾਈ ਹੋਈ ਚੱਲੀ ਜਾਂਦੀ ਆ।
ਨਾ ਲੜਾਈ ਵੀ ਜ਼ਰੂਰੀ ਓ ਹੈ ਲੜਾਈ ਵਗੈਰਾ
ਹਾਂ ਲਾਈ ਆ।
ਮੌਸਮ ਮੌਸਮ ਜਾਂ ਘਰੇ ਹੁੰਦੇ ਲੜਾਈ ਵੀ ਜ਼ਰੂਰੀ ਕਰਨੀ ਹੁੰਦੀ ਹੈ ਨਾ।
ਹੂੰ।
ਚਲੋ।
ਕਿਆ ਕਰੀਏ?
ਹੁਣ ਲੜੀਏ ਕਿਹਦੇ ਨਾਲ ਪਈ ਹੈ ਸਿਮਰਨ?
ਦੱਸ।
ਬੰਦੇ ਨਾਲ ਹੀ ਲੜਨਾ।
ਅਸੀਂ ਲੜਦੇ ਆ ਲੜ
ਉਰੇ ਹੁਣ ਸੱਸ ਨੀ ਹੈਗੀ ਕੋਈ ਸੱਸ ਨਾਲ ਹੀ ਲੜੀ ਜਾਂਦੇ।
ਸਹੀ ਗੱਲ।
ਸਾਰੀ ਨੂੰ ਜਾ ਕੇ ਲੜ ਲੋ ਨਾ ਤਾਂ ਤੁਹਾਨੂੰ ਸਮਝ ਲੱਗਣੀ ਨਾ ਉਹਨੂੰ ਲੱਗਣੀ ਆ।
ਹਾਂ। ਇਹ ਆਈ ਤਾਂ ਦੀ ਗੁਆਂਢਣ ਗੁਆਂਢਣ ਨਾਲ ਲੜ ਪਿਆ ਕਰੋ।
ਮੈਂ ਤਾਂ ਉੱਥੇ ਕੰਮ ਤੇ ਵੀ ਲੜ ਲੁੜੀ ਪੈਂਦੀ ਹੁੰਦੀ ਆ ਸਾਰੇ ਮੈਨੂੰ।
ਨਹੀਂ ਕੰਮ ਤੇ ਤਾਂ ਨਹੀਂ ਮੈਂ ਲੜਦੀ ਲੁੜਦੀ ਹੈਗੀ ਜੇ ਕੋਈ ਜ਼ਿਆਦਾ ਉਹ ਹੁੰਦਾ ਫੇਰ ਤਾਂ ਹੋ ਜਾਂਦਾ।
ਅਰੇ ਪਰ ਆਪਣੇ ਘਰ ਆ ਕੇ ਭੜਾਸ ਕੱਢਦੀ ਆ।
ਮੈਂ ਤਾਂ ਫਿਰ ਫਿਰ
ਹੂੰ।
ਆਹੋ।
ਤੇਰਾ ਤਾਂ ਸਾਰਿਆਂ ਨੂੰ ਮੈਂ ਆਈ।
ਅੱਛਾ।
ਹੁਣ ਇੱਕ ਤਾਂ ਟਾਈਮ ਹੋਇਆ ਨਾ ਨੂੰ ਸਾਰੇ ਪਿੱਛੋਂ ਹੀ ਲੱਗੇ ਆ।
ਹੂੰ।
ਤੇ
ਸਹੀ ਗੱਲ ਹੈ।
ਆਪੇ ਉੜ ਗਿਆ।
ਹੋਰ ਕੀ?
ਅੱਜ ਪ੍ਰੋਗਰਾਮ ਤਾਂ ਨਹੀਂ ਸੀ ਜਾਣ ਦਾ ਕਿੱਧਰ ਹੀ? ਹਾਂ।
ਪ੍ਰੋਗਰਾਮ ਮੈਂ ਕਿਹਦੇ ਨਾਲ ਜਾਣਾ ਕੁੜੀ ਦੇ ਪੇਪਰ ਆ ਹਰਸ਼ਾਨ ਪਿਛਲੀ ਵਾਰ ਤਾਂ ਮੈਂ ਲੈ ਗਿਆ ਸੀ ਹਰਸ਼ਾਨ ਤੇ ਮੇਰਾ ਭਰਾ ਵਾ ਅੱਜ ਉਹ ਵੀ ਕੰਮ ਤੇ ਆ।
ਹੂੰ ਸਹੀ ਹੈ।
ਜ਼ਿਆਦਾ ਕਿੱਥੇ ਗਰਮੀ ਆ ਟਿਕ ਕੇ ਰਿਹਾ ਕਰੋ ਘਰੇ।
ਹਾਂ ਇਹ ਕੱਲ ਜਾ ਕੇ ਆਇਆ ਮਾਰਿਆ ਤੇ।
ਕੌਣ?
ਉੱਧਰ
ਇਹ ਤਾਂ ਹਰੇਕ ਐਤਵਾਰ ਇਹਨਾਂ ਦਾ ਤਾਂ ਪੱਕਾ।
ਮਾਰੇ ਕੱਲ
ਹੂੰ।
ਤੁਸੀਂ ਕਿਹੜੇ ਤੇ ਗਏ ਸੀ ਉੱਥੇ ਤਾਂ ਕੋਈ ਵੀ ਰਸ਼ ਨਹੀਂ ਸੀਗਾ।
ਉਹ ਤਾਂ ਤੋਰੇ ਗਿਆਨ ਦਾ ਉੱਤੇ ਇਹਦਾ ਇਹਨੂੰ ਲੈ ਕੇ
ਉਹਦਾ ਨੂਰ ਨੂੰ ਲੈ ਕੇ ਗਏ ਤੇ ਯਾਰ।
ਮੇਰਾ ਭਰਾ ਨਹੀਂ ਜਦੋਂ ਹੀ ਤੂੰ ਬਲੌਗ ਪਾਉਣੀ ਆ ਉਦੋਂ ਹੀ ਉਹਦੇ ਤਾਂ ਆ ਜਾਂਦਾ ਉਦੋਂ ਹੀ ਕਰੂਗਾ ਲੈ ਰਾਣੀ ਭੈਣ ਨੇ ਤਾਂ ਪਾ ਵੀ ਦਿੱਤਾ ਕਰੀ ਜਾਵੇ ਇਹ ਕੱਲ ਕਿੱਥੇ ਗਏ ਇੱਥੇ ਤਾਂ ਕੋਈ ਰਸ਼ ਰੂਸ਼ ਹੀ ਹੈ ਨਹੀਂ।
ਪਠਾਨ ਨੂੰ। ਬਹੁਤ ਬੁਰਾ ਹਾਲ ਤਾਂ ਕੱਲ ਦਾ।
ਕੱਲ ਇਹਨੂੰ ਨੂਰ ਨੂੰ ਲੈ ਕੇ ਗਏ ਤੇ ਅਸੀਂ।
ਅੱਛਾ ਉਹ ਤਾਂ ਮੈਨੂੰ ਕਰੀ ਜਾਵੇ ਇਹ ਕਿੱਥੋਂ ਜਹਾਜ਼ ਚੋਂ ਪਾ ਲਈ ਪਤਾ ਨਹੀਂ ਕਦੇ ਕਿਹੜਾ ਪਾਇਆ ਜਾ।
ਹੂੰ।
ਮੈਂ
ਮੈਂ ਕਹਿੰਦਾ ਪਹਿਲਾਂ ਮੈਂ ਕਹਿੰਦਾ ਮੇਰੇ ਨੋਟੀਫਿਕੇਸ਼ਨ ਪਹਿਲਾਂ ਆ ਜਾਂਦੀ ਆ।
ਫਿਰ ਇੱਕ ਨਾਲੇ ਮੈਂ ਡਰਾਤਾ ਤਾਂ ਥੱਲੇ ਤੇ ਆਉਂਦੀਆਂ ਵੀ ਹੈਗੀਆਂ ਮੱਛੀਆਂ ਜੀਆਂ।
ਹੂੰ।
ਕੱਲ ਹਾਂ ਪਰ
ਲਾਲ ਲਾਲ ਤੇ ਪਤਾ ਨਹੀਂ ਕਿਆ ਕਹਿੰਦੇ ਨੇ।
ਮੈਂ ਦੂਸਰੇ
ਛੱਲਾਂ ਬਹੁਤ ਤੀਆਂ ਹਵਾ ਸੀ।
ਮਦੋਸੇ ਪਤਾ ਨਹੀਂ ਕਿਆ ਕਹਿੰਦੇ।
ਇਹ ਘਰੇ ਰਹਿੰਦੀ ਹੈ ਫੇਰ ਉਹ
ਅੱਛਾ।
ਉਹ ਆਏ
ਵਿਚਾਰੀ।
ਪਹਿਲਾਂ ਮੈਂ ਦਿਖਾਉਂਦੀ ਆ।
ਕਾ ਜੇ ਬਾਈ ਚਾਂਸ ਆਏ ਕੱਟ ਲਵੇ
ਹੁਣ ਸ਼ਹਿਰ ਤਾਂ ਚੱਲ ਜਾ ਜਾਂਦੀ ਹੈ ਹਨਾ। ਹੁਣ
ਉਹ ਆਦੇ
ਉਹਦਾ ਡਰ ਤਾਂ ਕੱਲ
ਇਹਨੂੰ
ਫਰੈਂਡਾਂ ਨਾਲ ਜਾ ਆਉਂਦੀ।
ਹੂੰ।
ਕਹਿੰਦੇ ਸਾਲੇ ਬਹੁਤ ਆ ਰਹੇ ਆ।
ਆਪਣੀ ਫਰੈਂਡਾਂ ਨਾਲ ਇਹ ਫਿਰ ਜਦ ਸੁੱਖੀ ਘਰੇ
ਮੈਂ ਦੇਖੀਆਂ ਵੀ ਹੈਗੀਆਂ ਦੋ
ਹਾਂ।
ਹੁੰਦਾ ਫਿਰ ਕਹਿੰਦੀ ਮੈਂ ਵੀ ਜਾਣਾ।
ਤਿੰਨ ਇੱਧਰ ਆਈਆਂ ਹੋਈਆਂ।
ਆਹ ਕਿਹਦਾ ਪਲੱਗ ਲੱਗਾ?
ਇਹ ਇੱਧਰ ਆ ਹਾ ਸਾਡੇ ਵਾਲੇ ਉਹ ਤੁਰੰਤ ਵਾਲੇ ਮਾਰੇ ਸਲੀਮ ਨਹੀਂ ਵਾਲੇ।
ਪਾਣੀ ਸਾਫ਼ ਹੈ।
ਉੱਧਰਲੇ ਪਾਸੇ
ਆਪਣੇ
ਨਾ ਪਾਣੀ ਹੈ
ਰੱਖਣਾ ਸੀ ਇੱਧਰ ਲੱਗ ਗਿਆ ਬੇਟੇ।
ਇੰਡੀਅਨ ਆ।
ਇਹਦਾ ਵੀ ਬਹੁਤ ਸਾਫ਼ ਹੈ।
ਆਹ ਆਹ
ਆਹ ਬਾਰੀ ਤੋਂ ਮੰਗਾਈ ਅਸੀਂ।
ਕਿਆ?
ਹਾਂ।
ਉਹ ਉਧਰ ਨੂੰ
ਇੰਡੀਅਨ ਆ ਇੰਡੀਆ ਦੀ ਆ ਇਹ।
ਹਾਂ।
ਤੇ।
ਖੜੀ ਨਹੀਂ ਆਉਂਦੀ ਇੱਧਰ।
ਸਾਨੂੰ ਵੀ ਨਜ਼ਾਰਾ ਪੂਰਾ।
ਹੂੰ।
ਨੂਰ ਚੱਕ ਲੈ।
ਬੜਾ ਦੂਜਾ ਪੱਖਾ ਵੀ ਲਾ ਲੈਂਦੀ।
ਨਾ।
ਹਾਂ ਬਸ ਲਾ ਲਓ।
ਮੈਂ ਤਾਂ ਬਸ ਥੋੜਾ ਹੀ ਪਾ ਦਿੰਦੀ ਮੈਂ ਤਾਂ ਬਾਅਦ ਚ ਰੋਟੀ ਖਾਊਂਗਾ।
ਪੀਣਾ ਨੀ? ਹਾਂ ਪੀਣਾ ਨੀ? ਘੱਟ ਪੀਂਦੀ ਹੈ ਇਹ ਘੱਟ ਪੀਂਦੀ ਹੈ।
ਘੁੰਮਣੇ ਵਾਲਾ ਲਾ ਦੋ ਇਹਨੂੰ ਘੁੰਮਣੇ ਵਾਲਾ ਕਰ ਦੋ ਬਸ।
ਨਹੀਂ ਨਹੀਂ ਦੂਜਾ ਹਜੇ ਸਾਡੇ ਉਹ ਫੈਕਟਰੀ
ਪੱਖੇ ਕਿਹੜਾ ਉਹ ਕਰਦੇ ਆ ਇੰਨੀ ਗਰਮੀ ਚ ਕੁਛ ਨਹੀਂ ਕਰਦੇ ਪੱਖੇ ਵੀ।
ਤੂੰ ਅੰਦਰ ਬਹਿ ਜਾ ਬਹਿਣਾ ਦੀਦੀ ਕੋਲ।
ਸਾਡੇ ਮੈਂ ਮੈਨੂੰ ਪਤਾ ਇਹ ਸਨਿਉਰਾਂ ਨੇ ਲਿਆ ਤਾ ਇਹਨੂੰ ਰਾਣੀ ਨੂੰ।
ਹੂੰ।
ਹੈ ਪੁਰਾਣਾ ਪੱਖਾ ਉਹ ਬਾਈ ਉਹਦੀ ਹਵਾ।
ਹੂੰ ਬੜਾ ਠੰਡੀ ਹਵਾ ਬਹੁਤ ਆਉਂਦੀ ਆ ਉਹਦੀ।
ਹੂੰ।
ਮੈਂ ਕਹਿੰਦਾ ਘੈਂਟ ਪੱਖਾ ਉਹ।
ਆਹ ਪਲਾਸਟਿਕ ਹੀ ਊਈਂ ਵੈਸੇ
ਇਹ ਤਾਂ ਇਹ ਨਹੀਂ ਹੈਗੇ।
ਇਹ ਫੁੱਲ ਗਰਮੀ 'ਚ ਹਵਾ ਹੀ ਹੁਣ ਵੜ ਜਾਂਦੀ ਨਾ ਦੇ ਰਹਿ ਜਾਂਦੇ।
ਫੁੱਲ ਗਰਮੀ ਚ ਤਾਂ ਇਹ ਆਪੇ ਗਰਮ ਹਵਾ ਮਾਰਨ ਲੱਗ ਜਾਂਦੇ ਆ।
ਤੁਸੀਂ ਥੋੜਾ ਲੈਣਾ ਤਾਂ ਚੱਲ ਇਹ ਚ ਮੈਂ ਲੈ ਲੂੰਗੀ ਆਹ ਥੋੜਾ ਜਿਹਾ ਰਾਹ ਸ਼ਾਮ ਨੂੰ ਦੇ ਦੇ। ਮੈਂ ਵੀ ਕਹਿੰਦੀ ਮੈਂ ਨਹੀਂ ਲੈਣਾ।
ਮੈਂ ਤਾਂ ਥੋੜਾ ਜਿਹਾ ਦੇ ਦੇ ਬਸ।
ਮੈਂ ਤਾਂ ਹੋਰ ਬਣਾਉਣ ਲੱਗੀ ਸੀਗੀ।
ਆਏ ਨਾ ਫਿਰ ਰੋ- ਰੋਟੀ ਦੀ ਭੁੱਖ ਮਰ ਜਾਣੀ ਹੈ ਬਾਅਦ ਚ।
ਹੂੰ।
ਉਹ ਨੂਰ ਨੇ ਪੀਤਾ ਨੀ ਮੈਂ ਕਿਹਾ ਚੱਲ ਹੋਰ ਕੇਲੇ ਮੈਂ ਮੰਗਵਾਏ ਸੀ।
ਇਹ ਪੀਂਦੀ ਘੱਟ ਹੈ। ਆਹੋ।
ਮੈਨੂੰ ਬਨਾਨਾ ਸ਼ੇਕ ਨਹੀਂ ਪਸੰਦ ਹੈਗਾ।
ਇਹ ਤਾਂ ਬਸ ਦੋਲਚੇ ਬਹੁਤ ਖਾਂਦੀ ਹੈ ਸਾਡੇ।
ਉਹ ਦੋਲਚੇ ਵੀ
ਆਈਸਕ੍ਰੀਮ।
ਹੂੰ।
ਹੈਗੇ ਆ।
ਆਈਸਕ੍ਰੀਮ
ਬਸ।
ਦੋਲਚੇ ਦਾ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਪ੍ਰਧਾਨ ਜੀ ਕਿਆ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ।
ਵਧੀਆ ਵਧੀਆ।
ਹੋਰ ਪਿਆ ਪਿਆ ਪਾਪਾ।
ਅੱਜ ਇਹਦੀ ਵੀ ਛੁੱਟੀ ਹੈ ਨਾ। ਸੋਮਵਾਰ ਦੀ।
ਹੂੰ। ਨਹੀਂ ਹੁਣ ਤਾਂ ਛੁੱਟੀ
ਐਨ ਤਾਂ ਛੁੱਟੀਆਂ ਆ।
ਛੁੱਟੀ ਹਾਂ ਸੱਚ।
ਸਕੂਲ ਦੀਆਂ ਛੁੱਟੀ।
ਗਰਮੀ
ਉਹ ਕੰਮ ਦੀ ਸੌਰੀ ਕੰਮ ਦੀ ਕਹਿ ਰਹੀ ਹਾਂ।
ਕੰਮ ਤੇ ਹਾਂ ਤਿੰਨ ਦਿਨ ਹੀ ਆ ਕੰਮ।
ਕੰਮ ਤੇ ਵੀਕਐਂਡ ਹੀ ਜਾਂਦਾ। ਉਹਨਾਂ ਨੇ ਤਾਂ ਸਾਰੇ ਦਿਨ ਹੀ ਆਖਿਆ ਸੀ ਅਸੀਂ ਆਖਿਆ ਨਹੀਂ।
ਅੱਛਾ।
ਇੱਕ ਤਾਂ ਜਵਾਕ ਦੀਆਂ ਛੁੱਟੀਆਂ ਜਿਹੀਆਂ ਖਰਾਬ ਹੋ ਜਾਣੀਆਂ ਤੇ ਇੱਕ ਫਿਰ ਥੱਕ ਜਾਂਦਾ। ਉਸ ਤਿੰਨ ਦਿਨ।
ਚਲੋ।
ਠੀਕ ਹੈ ਇੰਨੇ ਨਾਲ ਜਵਾਕ ਨਾਲ ਤਾਂ ਸਿੱਖ ਲੈਂਦਾ।
ਕਿਹੜਾ ਕੰਮ ਕਰਦਾ? ਬਾਹਰ ਚ?
ਹੂੰ।
ਬਾਹਰ ਚ।
ਵਧੀਆ। ਹੱਥ ਪੱਲਾ ਮਾਰਦਾ ਹੋਇਆ।
ਉਰੇ ਮਾਲੀਆ ਹੀ ਹੈ? ਹਮ। ਇੰਡੀਆ ਨਾਲੋਂ ਉਰੇ ਸਹੀ ਹੈ ਦੇਖ ਲੈ ਨਾ ਬੱਚੇ ਕੰਮ ਵੀ ਕਰ ਲੈਂਦੇ ਆ ਪੜ੍ਹਦੇ ਵੀ ਹੈਗੇ ਆ।
ਹੂੰ।
ਇੰਡੀਆ ਨਹੀਂ ਉਹਨਾਂ ਨੂੰ ਲੱਗਣੇ ਨਹੀਂ ਆਉਂਦੇ ਛੋਟੇ ਮੋਟੇ ਕੰਮ। ਉਹ ਕਹਿੰਦੇ ਤੇ ਸਿੱਧਾ ਸਿੱਧਾ ਕੁਰਸੀ ਤੇ ਬੈਠੀਏ।
ਹੂੰ।
ਹਾਂ।
ਹੁਣ ਜੇ ਹੁਣ ਅਸੀਂ ਸੋਚਦੇ ਆ ਨਾ ਵੀ ਜੇ ਸ਼ਾਇਦ ਅਸੀਂ ਬਿਲਡਿੰਗ ਦਾ ਕੰਮ ਸਿੱਖ ਲੈਂਦੇ ਤਾਂ ਹੁਣ ਗੱਲ ਕਰਦੇ ਆ ਉਸ ਟਾਈਮ
ਹੂੰ।
ਹੂੰ।
ਬਿਜਲੀ ਦਾ ਕੰਮ ਸਿੱਖ ਲੈਂਦੇ।
ਤੇ ਹੁਣ ਸਾਡੇ ਸਾਹਮਣੇ ਆ। ਹੁਣ ਜਿਹੜੇ ਅਸੀਂ ਸਾਰਿਆਂ ਨੂੰ ਆਖਿਆ ਵੀ ਕੰਮ ਸਿੱਖ ਕੇ ਆਓ ਕੋਈ ਨਹੀਂ ਸਿੱਖ ਕੇ ਆਇਆ ਤੇ ਉਹ ਫਿਰਦੇ ਆ।
ਹੈਂ।
ਨਾ ਨਾ ਸਿੱਖਣਾ ਚਾਹੀਦਾ।
ਤੇ ਹੁਣ ਇੱਕ ਮੁੰਡਾ ਸਿੱਖ ਕੇ ਆਇਆ ਤੇ ਨਾ ਉਹ ਹੀ ਲੈ ਗਿਆ ਤੇ ਪੇਪਰ ਵੀ ਨਹੀਂ ਬਣੇ ਤੇ ਅਗਲੇ ਨੂੰ ਪਤਾ ਹੁੰਦਾ ਮਾਲਕ ਨੂੰ।
ਵੈਲਡਿੰਗ ਦਾ ਕੰਮ ਜਾਂਦਾ ਸੀਗਾ ਮੈਂ ਪੁੱਛਿਆ।
ਤੇ ਮਿੰਟ 'ਚ ਉਹਨੇ ਰੱਖ ਲਿਆ ਵੇਖ।
ਉਹਨੇ ਪਹਿਲੇ ਦਿਨ ਹੀ ਵੇਖ ਕੇ ਕੰਮ ਉਹਦਾ।
ਹਜੇ ਕਿੱਟ ਜਮਾ ਹੋਣੀ ਉਹਦੀ।
ਬਿਨਾਂ ਪੇਪਰਾਂ ਤੋਂ ਹੀ ਰੱਖ ਲਿਆ।
ਜਿਹੜਾ ਇਹ ਫਰਨੀਚਰ ਫਰਨੂਚਰ ਦਾ ਇਹ ਵੀ ਵਧੀਆ ਚੱਲਦਾ ਜੇ ਕੁਛ ਬਣਾ
ਇਹੀ ਤਾਂ ਹੈ ਨਾ ਭਾਈ ਜਿਹੜਾ ਹੁਣ ਮੈਂ ਉਹੀ ਤਾਂ ਸੋਚਦਾ ਹੁੰਦਾ ਵੀ ਜੇ ਕਿਤੇ ਅਸੀਂ ਅਸੀਂ ਚੱਲ ਖੇਤੀਬਾੜੀ 'ਚ ਕਰਿਆ ਵਾ ਗੱਡੀ ਗੁੱਡੀ ਚਲਾਈ ਤੇ ਬਸ ਆਹ ਕੰਮ ਦਾ ਉਰੇ ਹੁਣ ਉਹ
ਚੱਲ ਆਪਾਂ ਤਾਂ ਪਤਾ ਨਹੀਂ ਸੀ ਵੀ ਆਪਾਂ ਕਿੱਥੇ
ਨਾ ਅਸੀਂ ਤਾਂ ਬਹੁਤ ਪੁਰਾਣੇ
ਚੀਜ਼ਾਂ
ਜਾਣਾ ਵੀ ਆਪਾਂ ਦਾ ਪਤਾ ਨਹੀਂ ਸੀ ਕਿੱਥੇ ਜਾਣਾ ਤੇ ਹੁਣ ਜਦੋਂ ਇਹਨਾਂ ਦੇ ਪੇਪਰ ਨਿਕਲੇ ਇਹ
ਆਏ ਹੋਏ ਆ।
ਵਧੀਆ।
ਤਾਂ ਉਦੋਂ ਦੇ ਰੌਲਾ ਪਾਉਂਦੇ ਵੀ ਕੰਮ ਸਿੱਖ ਲੋ ਕੰਮ।
ਬਿਜਲੀ ਦਾ ਕੰਮ ਵੀ ਵਧੀਆ।
ਬਿਜਲੀ ਦਾ ਵੀ ਬਹੁਤ।
ਹੁਣ ਉਧਰ ਮੇਰਾ ਵੱਡਾ ਭਰਾ ਕਹਿੰਦਾ ਉਹਨੂੰ ਤਾਂ ਰੱਖ ਲਿਆ ਉਹ ਬਿਲਡ ਤੇ ਮੈਂ ਕਿਹਾ ਰੱਖਣਾ ਜਦੋਂ ਜਿਹਦਾ ਕੰਮ ਸਿੱਖਿਆ ਅਗਲੇ ਨੇ
ਕੋਈ ਸਿੱਖਿਆ ਹੋਵੇ ਕੋਈ ਵੀ ਕੰਮ ਸਿੱਖਿਆ ਹੋਵੇ।
ਪਲੰਬਰ ਦਾ ਟੂਟੀਆਂ ਵਾਲਾ ਦਾ ਹਾਈਡ੍ਰੋਲਿਕੋ ਬੰਦੇ ਨੂੰ ਮਾੜੀ ਨੌਲੇਜ ਹੋਣੀ ਚਾਹੀਦੀ ਹੈ ਬਾ ਇੱਕ ਵਾਰ ਫਰ ਜਾਵੇ
ਕੰਮ ਵੇਖਿਆ।
ਜਦ ਸਿਮਰਨ ਅਸੀਂ ਆਏ ਆ ਨਾ ਜਦ ਇੰਨਾ ਹੈ ਨਹੀਂ ਸੀ।
ਲੱਤ ਗਈ ਨਾ।
ਉਦੋਂ ਤਾਂ
ਹੁਣ ਤਾਂ ਬਹੁਤ ਜ਼ਿਆਦਾ ਹੋ ਗਿਆ।
ਹੁਣ ਤਾਂ ਹਾਂ।
ਹੋਰ।
ਥੋੜਾ ਜਿਹਾ ਹਲਕਾ।
ਉਹਨੇ ਕਹਿੰਦਾ ਬੋਲੀ ਨਹੀਂ ਆਉਂਦੀ ਕਿਸੇ ਨੂੰ
ਉਹਨਾਂ ਨੂੰ ਬੰਦੇ
ਹੂੰ
ਨਾ ਆਉਂਦਾ ਕੰਮ।
ਕੁਛ ਨਹੀਂ ਸਿੱਖਦੇ ਭੈਣੇ ਨਾ ਤਾਂ ਬੋਲੀ ਸਿੱਖਦੇ।
ਜਾਂ ਤਾਂ ਬੋਲੀ ਆਉਂਦੀ ਹੋਵੇ ਫੇਰ ਵੀ ਇਹ ਕੰਮ ਨਹੀਂ ਕੋਈ ਸ਼ਾਇਦ ਜਾਣਦੇ ਤਾਂ ਜਾਂ ਫਿਰ ਕੰਮ ਆਉਂਦਾ ਹੋਵੇ।
ਬੋਲੀ ਤਾਂ ਉਹਦਾ
ਆਹੋ
ਬੋਲੀ ਆਉਂਦਾ ਤਾਂ ਕੰਮ
ਹੂੰ।
ਅੱਗੇ ਗੱਲ ਹੋਰ ਸੀ ਨਾ ਅੱਗੇ ਬੋਲੀ ਬਹਿੰਦੇ ਸੀ ਨਾ ਕੰਮ ਨਾ ਪੇਪਰ।
ਬਾਹਲਾ ਟਾਈਮ ਲੱਗ ਜਾਂਦਾ।
ਹੁਣ ਤਾਂ ਤਿੰਨੇ ਚੀਜ਼ਾਂ ਹੁੰਦੀਆਂ ਹੁਣ ਫੇਰ ਅਗਲਾ
ਤੇ
ਇਹ ਤੁਹਾਨੂੰ ਦੱਸਦਾ ਮੈਂ ਜਦੋਂ ਸਾਡਾ ਮਤਲਬ ਪੇਪਰ ਭਰਤੇ ਤੇ ਸਾਲਾ ਸਾਹਿਬ ਜੀ ਨੇ
ਰੱਖਦਾ।
ਹੂੰ
ਤੇ ਸਾਨੂੰ ਵੀ ਉਹਨਾਂ ਅਸੀਂ ਉਹਦੇ ਉੱਥੇ ਦੇ ਕਿਤਾਬ ਵੀ ਦੇ
ਆਹ ਚਮਚਾ
ਹੂੰ।
ਅਟਾਰੀਆਂ ਨੇ।
ਨਾ ਨਾ
ਪੜ੍ਹਨਾ ਕਿਹੜੇ ਨੇ? ਚਾਓ ਦੋ ਕੁ ਚਾਰ ਕੁ ਲਾਈਨਾਂ
ਹੂੰ
ਚਲ।
ਉਹ ਸਮਝਣ ਲੱਗਣੀ ਆ ਵੀ ਯਾਰ ਚੱਲ ਛੱਡ ਪਰਾਂ ਉੱਥੇ ਜਾ ਕੇ ਦੇਖੀ
ਹੂੰ
ਵੀਰ ਜੀ ਮੈਨੂੰ
ਚੱਲੂਗੀ।
ਆਪੇ ਜਾ ਕੇ ਕਰ
ਲਾ ਵੀਰ ਜੀ ਜਦੋਂ ਸਾਡੇ ਆਏ ਸੀਗੇ ਜੇਠ ਮੇਰਾ ਉਦੋਂ ਆਏ ਸੀਗਾ।
ਹੂੰ
ਉਦੋਂ ਆਏ ਕੰਮ ਕੁਮ ਕਰਦੇ ਸੀ ਤੇ ਇੰਨੀ ਬੋਲੀ ਬੋਲੀ ਦਾ ਹੈ ਨਹੀਂ ਸੀਗਾ।
ਅਸੀਂ ਦੋ ਹਜ਼ਾਰ ਅੱਠ ਵਿੱਚ ਆਏ ਹਾਂ ਤੁਸੀਂ ਕਦ ਆਏ ਆ?
ਇਹ ਤਾਂ
ਮੈਨੂੰ ਲੱਗਦਾ ਵੀਰ ਜੀ ਤਾਂ ਉਦੋਂ ਵੀ ਪਹਿਲਾਂ ਦੇ ਆਏ ਹਨਾ।
ਉਹ ਤਾਂ ਬਹੁਤ ਪਹਿਲਾਂ ਦਾ ਉਹ ਤਾਂ।
ਉਹ ਤਾਂ ਬਹੁਤ ਪਹਿਲਾਂ ਦਾ ਇਹ, ਜੇਠ ਮੇਰਾ ਨਾ ਵੱਡਾ ਭਰਾ ਹੁਣ ਅਮਰੀਕਾ।
ਕੌਣ? ਅੱਛਾ ਭਾਜੀ ਕਦ ਆਏ ਆ?
ਮੈਂ ਆਇਆ ਮੇਰੇ ਹਿਸਾਬ ਨਾਲ
ਤੁਸੀਂ ਵੀ 8 9 ਚ ਆ 9 ਚ ਤੁਸੀਂ 8 ਚ ਤੁਸੀਂ ਆਏ।
ਅੱਠ ਸੱਤ ਅੱਠ ਜੀ ਆਇਆ ਮੈਂ ਵੀ।
ਹਾਂ ਸ਼ਾਨੂ ਦਾ ਜਨਮ 7 ਦਾ ਤੇ ਤੁਸੀਂ 8 ਚ ਆਏ।
ਵੀਰੇ ਨੂੰ ਤਾਂ ਤੁਸੀਂ ਜਾਣਦੇ ਆ ਸਿੱਧੂ ਨੂੰ।
ਸਿੱਧੂ ਕੌਣ?
ਸਿੱਧੂ ਨੂੰ ਤਾਂ ਨੀ ਜਾਣਦੇ ਤੁਸੀਂ ਵੀ ਨੀ ਤੁਸੀਂ ਨੀ ਜਾਣਦੇ ਫਿਰ ਹਨਾ ਨਾ
ਨਹੀਂ।
ਸਿੱਧੂ ਕੌਣ?
ਉਹ ਜਾਣਦੇ ਆ ਹਨਾ।
ਸਾਲਾ ਜੀ ਤਾਂ ਮੇਰਾ ਜਿਹੜਾ ਉਹ ਰਹਿੰਦਾ ਤਾ ਲੇਚੇ।
ਨਹੀਂ ਨਹੀਂ ਮੈਂ ਇੱਥੇ ਨਹੀਂ ਨਾ ਆਇਆ।
ਹਾਂ
ਮੈਂ ਤਾਂ ਪਤਾ ਨਹੀਂ ਕਿੱਧਰ ਕਿੱਧਰ ਦੀ ਆਇਆ ਮੈਂ।
ਇਟਲੀ ਤਾਂ ਬਹੁਤ ਲੇਟ ਆਏ ਆ ਕਿਤੇ ਸਾਲ ਫਰਾਂਸ।
ਅੱਛਾ ਡੌਂਕੀ ਰਾਹੀਂ ਆਏ ਸੀ।
ਮੈਂ ਡੋਂਕੀ ਰਹੇ ਆਇਆ ਸੀ ਤਾਂ।
ਦੋ ਸਾਲ ਫਰਾਂਸ ਰਹੇ ਇੱਕ ਸਾਲ ਜਰਮਨ ਇੱਕ ਸਾਲ ਗਰੀਸ।
ਤੁਰਕੀ ਆ ਤੁਰਕੀ ਤੁਰਕੀ ਜਾਰਜੀਆ ਤੁਰਕੀ ਫੇਰ ਗਰੀਸ ਰਿਹਾ ਮੈਂ ਛੇ ਮਹੀਨੇ।
ਹਾਂ।
ਗਰੀਸ ਤੋਂ ਫਿਰ ਡੌਂਕੀ
ਭਾਜੀ ਦੇ ਪੇਪਰਾਂ ਤੇ
ਆ ਵੀਰੇ ਨੇ ਬੁਲਾਇਆ ਤਾ ਸਾਨੂੰ ਦੋਨਾਂ ਨੂੰ ਇਕੱਠਿਆਂ ਨੂੰ।
ਲਾਈ ਫਰਾਂਸ ਦੀ ਫਰਾਂਸ ਰਿਹਾ ਦੋ ਸਾਲ।
ਅੱਛਾ ਇਕੱਠੇ ਆ ਤੁਸੀਂ?
ਫਿਰ ਜਰਮਨ ਰਿਹਾ ਸਾਲ ਕੁ।
ਮੇਰਾ ਉਹ ਕਰਿਆ ਸੀ ਵੀਰੇ ਨੇ ਅਪਲਾਈ ਕੰਮ ਦੇ ਥਰੂ ਮੇਰਾ
ਤੁਸੀਂ ਤਾਂ ਮੈਂ ਯੂਰਪ ਪਹਿਲਾਂ ਹੀ ਦੇਖ ਲਿਆ ਸਾਰਾ।
ਯੂਰਪ ਸਾਰਾ ਵੇਖਿਆ ਹੋਇਆ ਫਿਰ ਭਿਆਂ ਹੋ
ਡੋਮੈਸਟਿਕ ਅਸੀਂ ਪ੍ਰਾਬਿਤਾ ਉਹਨਾਂ ਨੇ ਸਾਨੂੰ ਬੁਲਾਇਆ ਉਹ ਕਹਿੰਦੇ ਚੱਲ ਘਰ ਵਾਲੇ ਨੂੰ ਬੁਲਾ ਲੂੰਗੇ ਪਰ ਅਸੀਂ ਕੰਮ ਨਹੀਂ ਦੇਣਾ।
ਅੱਛਾ। ਹਾਂ।
ਪੇਪਰ ਬਣਾਤੇ ਸੀ ਇਹਦੇ ਤੇ ਕੰਮ ਮੈਂ ਕਰਨਾ ਸੀ।
ਹਾਂ।
ਅਸੀਂ ਨੌ ਕੁ ਮਹੀਨੇ ਲਾਏ ਆ ਫੇਰ ਅਸੀਂ ਲੇਚੇ ਆ ਗਏ। ਪੇਪਰ ਸਿੱਧੇ ਕਰਾ ਕੇ ਭੱਜਿਆ ਏ ਫਿਕਸ
ਪਹਿਲਾਂ ਕਿੱਥੇ
ਹੂੰ।
ਕੰਮ ਤਾਂ ਯਾਰ ਉੱਥੇ।
ਪਹਿਲਾਂ ਕਿੱਥੇ ਆਏ?
ਪ੍ਰਾਬਿਤਾ ਹਾਂ ਇੱਥੇ ਮੇਰਾ ਭਰਾ ਰਹਿੰਦਾ ਹੁੰਦਾ ਸੀ ਲੇਚੇ ਉਹ ਵੀ
ਅੱਛਾ।
ਪਰ ਵੀ ਤਾਂ ਇੱਥੇ ਨੇੜੇ ਹੀ ਆ ਕਿਤੇ ਨਾ।
ਪੇਪਰਾਂ ਦਾ ਹੀ ਕੰਮ
ਆ ਇੱਕ ਸਰਨ ਗਲੀ ਭੁੱਲ ਕੇ
ਆ
ਹੂੰ
ਕੋਲ।
ਹਾਂ।
ਉਹ ਵੀ ਪੇਪਰਾਂ ਦਾ ਕੰਮ ਕਰਦਾ ਸੀ ਬੁਲਾਉਂਦਾ ਹੁੰਦਾ ਸੀ।
ਹਮ
ਹਮ, ਅਸੀਂ ਤਾਂ ਫ੍ਰੀ ਵਾਂਗੂ ਹੀ ਆਏ ਆ।
ਅੱਛਾ ਤੇ ਆਪਣੀ ਕੁੜੀਆਂ ਦਾ ਦੋਨਾਂ ਦਾ ਜਨਮ ਇੱਥੇ?
ਹੂੰ ਦੋ ਨਾ ਨਾ ਸਹਿਬ ਸਾਡੀ ਦੋ ਸਾਲ ਦੀ ਮੈਂ ਛੱਡ ਕੇ ਆਈ ਸੀ।
ਅੱਛਾ ਬਾਅਦ ਚ ਲੈ ਕੇ ਆਂਦੀ ਆ?
ਉਹ ਆਈ ਹੈ ਸੱਤ ਸਾਲ ਦੀ ਨੂਰ ਤਾਂ ਉਰੇ ਹੋਈ ਹੈ।
ਅੱਛਾ ਅੱਛਾ।
ਇਹ ਤਾਂ ਉਰੇ ਹੋਈ ਆ 2012 ਚ।
ਹਾਂ
ਹੂੰ।
ਠੀਕ ਹੈ ਠੀਕ ਹੈ।
ਉਹ ਦੋ
ਉਹ ਤਾਂ ਇੱਕ ਤਰ੍ਹਾਂ ਦੀ ਕੈਦ ਸੀ ਜਿੱਥੇ ਮੈਂ ਰਹਿੰਦੀ ਤੀ।
ਅੱਛਾ।
ਬਸ ਥੱਲੇ ਰੋਟੀ ਖਾਣ ਆਉਣਾ ਕਈ ਵਾਰ ਬੁੜੀ ਨੇ ਲੜ ਪੈਣਾ ਰੋ ਕੇ ਥੱਲੇ ਉਤਰਨਾ।
ਅੱਛਾ।
ਮਦੋਂ ਕੱਟਿਆ ਟਾਈਮ ਨੌ ਮਹੀਨੇ ਇਹ ਉੱਥੇ ਘਰੇ ਥੱਲੇ ਰਹਿੰਦੇ ਹੁੰਦੇ ਸੀ।
ਇਹ ਥੋੜਾ ਬਹੁਤਾ ਪੰਜਵੇਂ ਮਹੀਨੇ ਥੋੜਾ ਬਹੁਤਾ ਕਰਨ ਲੱਗ ਗਏ ਸੀ ਫਿਰ।
ਮੈਂ ਜਾਂਦਾ ਤਾ ਖੇਤਾਂ 'ਚ ਉਹਨਾਂ ਦੇ
ਬਿੱਲਾ ਸੀ ਉਹਨਾਂ ਦਾ ਬਹੁਤ ਤਕੜਾ।
ਅੱਛਾ ਜਿੰਨਾ
ਬਿੱਲਾ ਸੀ ਸਫ਼ਾਈ ਕਰਨੀ, ਪ੍ਰੈਸ ਕਰਨੀ, ਰੋਟੀ ਦਾ ਹੈ ਬੁੜੀ ਨਾਲ ਹੈਲਪ ਕਰਾਣੀ
ਬੀਲਾ ਦਾ ਬਹੁਤ ਤਕੜਾ। ਸਫਾਈ ਸਫੂਈ ਕਰਨੀ ਮੈਂ ਬਾਹਰ।
ਹੂੰ।
ਹੈ ਤਾਂ ਠੀਕ ਤਾਂ ਵਧੀਆ ਤਾ ਬਟ
ਫੈਮਿਲੀ ਸੀ ਥੋੜੀ। ਬੋਲੀ ਬੁਲੀ ਪਰ ਆਈ ਥੋੜੀ ਬਹੁਤੀ ਲੇਜੇ ਚ ਹੀ ਹੈ।
ਆਏ ਹੁਣ
ਹਮ
ਫਿਰ ਉਹਦੇ ਤਾਂ ਲੇਚੇ ਹੀ ਆ
ਟਾਈਮ ਤਾਂ ਲੱਗਣਾ ਹੀ ਆ।
ਬੋਲੀ ਦਾ ਹੌਲੀ ਹੌਲੀ ਹੌਲੀ।
ਉਹ ਤਾਂ ਉਹਦਾ ਲੇਜੇ ਹੀ ਆ ਫਿਰ।
ਤੇ ਲੇਚੇ ਕਿਵੇਂ ਕੰਮ ਤੇ ਆ ਗਏ ਸੀ ਕਿਸੇ ਕੋਲ?
ਫੇਰ ਅਸੀਂ ਵੀਰੇ ਕੋਲ ਆ ਗਏ ਸੀ ਵੀਰੇ ਨੇ ਵੀਰਾ ਕਰਦਾ ਸੀ ਰੈਸਟੋਰੈਂਟ ਕੰਮ। ਉੱਥੇ ਸੁੱਖੀ
ਜਿੱਥੇ ਮੈਂ ਲੱਗਿਆ ਮੈਂ ਹੁਣ।
ਹੂੰ।
ਅੱਛਾ ਅੱਛਾ ਉਦੋਂ
ਸੁੱਖੀ ਫੇਰ ਉੱਥੇ ਲੱਗ ਗਿਆ ਸੀ।
ਉਹਨਾਂ ਇੰਡੀਆ ਜਾਣਾ ਤਾਂ ਉਹ ਮੈਨੂੰ ਲਵਾ ਗਿਆ। ਦੋ ਕਹਿੰਦਾ ਵੀ ਚੱਲ ਸਾਫ਼ ਸਫਾਈ ਦਾ ਕਰਨਾ ਤਾਂ ਮੈਂ ਕਿਹਾ ਠੀਕ ਆ।
ਜੋ ਤੈਨੂੰ ਦੂਜਾ ਜੂਸ ਦੇ ਦੇਵਾਂ ਇਹਨੂੰ ਬਨਾਨਾ ਸ਼ੇਕ
ਹੌਲੀ ਹੌਲੀ ਫਿਰ ਮੈਂ
ਨਾ ਨਾ ਕੋਈ ਨੀ ਕੋਈ ਨੀ
ਹੈ ਪੀ ਲੂਗੀ।
ਉਹਨਾਂ ਨੇ ਵੀ ਮੈਨੂੰ ਰੱਖੇ ਲਿਆ।
ਨਹੀਂ ਨਹੀਂ ਉਹ ਨਹੀਂ ਪੀਣਾ ਜੂਸ ਨੂਰ ਜੂਸ ਪੀਣਾ
ਜੂਸ ਦਵਾਂ ਦੂਜਾ
ਵੀਰੇ ਨੂੰ ਰੱਖ ਲਿਆ ਵੀ
ਨਾ ਰਹਿਣ ਦੇ ਛੱਡ ਪਰੇ
ਡੋਲਚੇ ਲੈ ਲੈ ਫਿਰ।
ਤੇਰਾ ਇਕੱਲਾ
ਰਹਿਣ ਦੇ ਰਹਿਣ ਦੇ।
ਡੋਲ ਡੋਲਚੇ।
ਰੈਸਟੋਰੈਂਟ ਤੇ ਮੇਰਾ ਸਾਫ਼ ਸਫਾਈ ਦਾ ਹੋ ਗਿਆ।
ਆ ਇਹ ਸਾਨ ਆਪ ਬਣਾਉਂਦਾ ਵਾ।
ਫਿਰ ਹੌਲੀ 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 ਉਹਨੂੰ ਪਸੰਦ ਆ ਗਿਆ ਕੰਮ ਦਾ।
ਲੈਣਾ ਕੁਝ ਲੈ ਲੈ ਜੇ ਨਹੀਂ
ਆਈ ਆ ਬਸ ਚੱਲ ਪੈਂਦਾ ਬੰਦਾ ਫਿਰ।
ਤੇ ਚਲੋ ਵਧੀਆ ਹੌਲੀ ਹੌਲੀ।
ਨਹੀਂ।
ਹੂੰ।
ਨਹੀਂ ਲੈਣੇ।
ਚੜ੍ਹਦੇ ਪੌੜੀਆਂ ਚੜ੍ਹਦੇ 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 ਕਿਰਪਾ ਹੋ ਗਿਆ।
ਆਈ ਹੁੰਦਾ।
ਹੁਣ ਠੀਕ ਹੈ ਵਧੀਆ।
ਹੂੰ। ਹੁਣ ਜਿਵੇਂ ਮੈਂ ਇੱਥੇ ਫਰਾਂਸ ਸੀਗਾ ਜਦੋਂ ਗਿਆ ਗਿਆ ਮੈਂ ਵੀ।
ਕਰਾਂ ਬੰਦ।